ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel GurSikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਸਾਰਿਆਂ ਨੂੰ ਤੁਹਾਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਹੈਗੀ ਹੈ ਜੀ ਬੰਦੀ ਛੋੜ ਦਾ ਦਿਵਸ ਅਤੇ ਦੀਵਾਲੀ ਦਾ। ਤੇ ਬੰਦੀ ਛੋੜ ਦਿਵਸ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾਅ ਕਰਕੇ ਲਿਆਏ ਸਨ, ਇਹ ਸਾਰਿਆਂ ਨੂੰ ਪਤਾ ਹੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵੀ ਇਸ 84 ਦੇ ਗੇੜ ਤੋਂ ਅਤੇ ਇਸ ਸੰਸਾਰ ਤੋਂ ਮੁਕਤ ਕਰ ਦੇਣ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਤੇ ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਵੀ ਜ਼ਰੂਰ ਕਿਸੇ ਇਤਿਹਾਸਿਕ gurdwara ਸਾਹਿਬ ਦੇ ਜ਼ਰੂਰ ਦਰਸ਼ਨ ਕਰਨ ਜਾਓ, ਆਪਣੇ ਬੱਚਿਆਂ ਨੂੰ ਵੀ ਕਰਵਾਓ। ਜੇ ਅਸੀਂ ਅੱਜ ਗੁਰੂ ਦੇ ਲਈ ਟਾਈਮ ਕੱਢਾਂਗੇ ਤਾਂ ਗੁਰੂ ਵੀ ਸਾਡੇ ਲਈ ਟਾਈਮ ਕੱਢੇਗਾ ਔਖੇ ਸਮੇਂ ਦੇ ਵਿੱਚ, ਹਨਾ। ਤੇ ਸੋ ਇਸ ਕਰਕੇ ਅਸੀਂ ਵੀ ਜਾ ਰਹੇ ਹਾਂ ਜੀ ਅੱਜ gurdwara ਸਾਹਿਬ ਦੇ ਦਰਸ਼ਨ ਕਰਨ। ਤੇ ਕਿਸ gurdwara ਸਾਹਿਬ ਜਾ ਰਹੇ ਹਾਂ, ਅਸੀਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਂਦੇ ਹਾਂ। ਜੁੜੇ ਰਹੋ ਵਲੌਗ ਦੇ ਨਾਲ, ਵੀਡੀਓ ਸਕਿਪ ਨਾ ਕਰਿਓ। gurdwara ਸਾਹਿਬ ਦੇ ਤੁਸੀਂ ਦਰਸ਼ਨ ਜ਼ਰੂਰ ਕਰਿਓ ਜੀ। ਤੇ ਚੱਲਦੇ ਹਾਂ ਅਸੀਂ gurdwara ਸਾਹਿਬ, ਉੱਥੇ ਜਾ ਕੇ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਚੱਲਦੇ ਹਾਂ ਜੀ gurdwara ਸਾਹਿਬ।
ਇਹ ਨਿਹੰਗਾ ਸਿੰਘਾਂ ਕੋਲ ਹੀ ਇਸ ਟਾਈਮ।
ਆਹ ਦੇਖੋ ਜੀ, ਰਸਤੇ ਵਿੱਚ ਜਾਂਦਿਆਂ ਜਾਂਦਿਆਂ ਸਾਨੂੰ ਨਿਹੰਗ ਸਿੰਘਾਂ ਦੇ ਦਰਸ਼ਨ ਹੋਏ ਆ। ਦੇਖੋ ਊਂਠ ਅੱਜ ਕੱਲ੍ਹ ਤਾਂ ਵੇਖਣ ਵਾਸਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ,
ਸਿੰਘ ਸਾਹਿਬ, ਗੁਰੂ ਦੀਆਂ ਪਿਆਰੀਆਂ ਲਾਡਲੀਆਂ ਫੌਜਾਂ ਜਾ ਰਹੀਆਂ ਆ।
ਆਹ ਦੇਖੋ ਤਾਂ ਘੋੜੇ।
ਚੱਕਰਵਰਤੀ ਸਿੰਘ, ਆ ਦੇਖੋ ਘੋੜੇ ਜਾ ਰਹੇ ਆ ਉਹਨਾਂ ਦੇ।
ਗੁਰੂ ਸਾਹਿਬ ਦੀ ਕਿਰਪਾ ਹੀ ਹੈ ਨਾ, ਤੇ ਡਰ ਡੁਰ ਤਾਂ ਹੈ ਹੀ ਨਹੀਂ ਨਾ ਕਿ ਬਿਲਕੁਲ ਹੀ ਆ।
ਨਿਹੰਗ ਸਿੰਘਾਂ ਦਾ ਡਰ ਨਹੀਂ ਹੁੰਦਾ, ਡਰ ਤਾਂ ਗੁਰੂ ਨੇ ਖਤਮ ਕੀਤਾ।
ਖਤਮ ਕੀਤੇ ਹੁੰਦਾ ਅਸਲ ਵਿੱਚ।
ਅਸਲ ਵਿੱਚ ਹੁਣ ਬੰਦ ਕਰਕੇ ਜਾਣਾ ਪੈਣਾ ਆ। ਹਾਂਜੀ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਮਾਛੀਵਾੜਾ ਸਾਹਿਬ। ਤੇ ਆਪਾਂ ਹੁਣ ਪਹਿਲਾਂ ਮਾਛੀਵਾੜਾ ਸਾਹਿਬ ਜਾਣਾ ਜੀ?
ਨਹੀਂ, ਆਪਾਂ ਜਾਂਦੇ ਹਾਂ ਦੇਗਸਰ ਸਾਹਿਬ gurdwara।
ਆਪਾਂ ਪਹਿਲਾਂ ਹਾਂ, ਆਪਾਂ ਚੱਲੇ ਆ ਪਹਿਲਾਂ ਹੁਣ gurdwara ਕਟਾਣਾ ਸਾਹਿਬ ਤੇ ਉਸ ਤੋਂ ਬਾਅਦ ਆਪਾਂ ਮਾਛੀਵਾੜਾ ਸਾਹਿਬ gurdwara ਸਾਹਿਬਾਂ ਦੇ ਆ ਕੇ ਦਰਸ਼ਨ ਕਰਾਂਗੇ।
ਕਟਾਣਾ ਸਾਹਿਬ। ਵਾਪਸੀ ਤੇ।
ਵਾਪਸੀ ਤੇ ਆਪਾਂ ਦਰਸ਼ਨ ਕਰਦੇ ਆ। ਪਹਿਲਾਂ ਚੱਲਦੇ ਆ gurdwara ਕਟਾਣਾ ਸਾਹਿਬ। ਤੇ ਇੱਧਰ ਮਾਛੀਵਾੜਾ ਸਾਹਿਬ gurdwara ਸਾਹਿਬ ਆ ਤੇ ਆਪਾਂ ਜਾ ਰਹੇ ਆ ਸਿੱਧੇ। ਤੇ ਸੰਗਤ ਜੀ, ਮਾਛੀਵਾੜਾ ਸਾਹਿਬ ਤੋਂ ਤਕਰੀਬਨ 20 ਕੁ ਮਿੰਟ ਦਾ ਰਸਤਾ ਹੋਣਾ ਆ ਕਟਾਣਾ ਸਾਹਿਬ gurdwara ਸਾਹਿਬ ਦਾ। ਤੇ ਆਪਾਂ ਜਾਣਾ ਆ, ਸਮਰਾਲੇ ਨਹੀਂ ਜਾਣਾ, ਆਪਾਂ ਲੁਧਿਆਣਾ ਰੋਡ ਤੇ ਜਾਣਾ ਆ। ਤੇ ਤੁਹਾਨੂੰ ਅੱਗੇ ਜਾ ਕੇ ਦਿਖਾਣੇ ਆ। ਮਾਛੀਵਾੜਾ ਸਾਹਿਬ ਤੋਂ ਆਪਾਂ ਨਿਕਲ ਚੁੱਕੇ ਆ ਤੇ ਹੁਣ ਆਪਾਂ ਕਟਾਣਾ ਸਾਹਿਬ ਵੱਲ ਨੂੰ ਜਾ ਰਹੇ ਆ। ਆਹ ਦੇਖੋ, ਆਹ ਜਿਹੜੀ ਨਹਿਰ ਆ ਗਈ ਹੈ ਨਾ ਜੀ, ਇਹ ਆ ਚਮਕੌਰ ਸਾਹਿਬ ਵੱਲੋਂ ਨਹਿਰ ਆਉਂਦੀ। ਤੇ ਸਾਹਮਣੇ ਜੇ ਸਿੱਧੇ ਆਪਾਂ ਜਾਵਾਂਗੇ ਤੇ ਸਿੱਧੇ ਸਮਰਾਲੇ ਨੂੰ ਰੋਡ ਜਾਂਦਾ ਆ। ਤੇ ਆਪਾਂ ਜਾਣਾ ਆ ਸੱਜੇ ਹੱਥ ਇੱਧਰ, ਇਹ ਜਾਂਦਾ ਲੁਧਿਆਣੇ ਨੂੰ ਰੋਡ। ਆਪਾਂ ਲੁਧਿਆਣੇ ਵੱਲ ਨੂੰ ਜਾਣਾ ਜੀ। ਆਹ ਦੇਖੋ, ਮਾਛੀਵਾੜਾ ਸਾਹਿਬ ਤੋਂ ਆ ਕੇ ਲੁਧਿਆਣਾ ਰੋਡ ਤੇ ਆਪਾਂ ਚੱਲ ਜਾਣਾ ਆ। ਸਮਰਾਲੇ ਨਹੀਂ ਜਾਣਾ। ਸਮਰਾਲੇ ਤੋਂ ਪਿੱਛੋਂ ਜਿਹੜੀ ਚਮਕੌਰ ਸਾਹਿਬ ਤੋਂ ਨਹਿਰ ਆਉਂਦੀ ਆ, ਉਹ ਨਹਿਰੇ ਨਹਿਰ ਆਪਾਂ ਲੁਧਿਆਣੇ ਵੱਲ ਨੂੰ ਜਾ ਰਹੇ ਹਾਂ। ਤੇ ਇਸੇ ਹੀ ਨਹਿਰ ਦੇ ਕੰਢੇ ਤੇ gurdwara ਕਟਾਣਾ ਸਾਹਿਬ ਆਉਣਾ ਆ, ਤੇ ਜਿਹਨੂੰ gurdwara ਦੇਗਸਰ ਸਾਹਿਬ ਵੀ ਕਿਹਾ ਜਾਂਦਾ ਆ। ਤੇ ਬਹੁਤ ਵਿਲੱਖਣ ਇਤਿਹਾਸ ਆ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ। ਆਪਾਂ ਕੋਈ ਨਹੀਂ ਉੱਥੇ ਜਾ ਕੇ ਤੁਹਾਨੂੰ ਇਤਿਹਾਸ ਵੀ ਸਰਵਣ ਕਰਾਉਂਦੇ ਆ। ਤੇ ਅਸੀਂ ਜਾਂਦੇ ਜਾਂਦੇ ਵਿਚਾਰ ਕਰ ਰਹੇ ਸੀਗੇ ਵੀ ਆਪਾਂ ਨੂੰ ਹਰ ਰੋਜ਼ ਕੰਮਕਾਰ ਵਿੱਚ ਇਹ ਨਹੀਂ ਖੱਜਤ ਹੋਣਾ ਚਾਹੀਦਾ, ਵੀ ਗੁਰਦੁਆਰਾ ਸਾਹਿਬਾਂ ਵਾਸਤੇ ਵੀ ਸਮਾਂ ਕੱਢਣਾ ਚਾਹੀਦਾ ਆ। ਜਿੱਦਾਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਕਰੋ ਤੇ ਸਾਡੇ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਬਾਰੇ ਪਤਾ ਲੱਗੇ, ਆਪਣੇ ਵਿਰਸੇ ਬਾਰੇ ਪਤਾ ਲੱਗੇ, ਕਿੱਥੇ ਕਿੱਥੇ ਗੁਰੂ ਸਾਹਿਬ ਗਏ ਆ ਤੇ ਗੁਰੂ ਸਾਹਿਬਾਂ ਨੇ ਚਰਨ ਪਾਏ, ਉੱਥੇ ਕੀ ਕੌਤਕ ਹੋਏ ਆ। ਇਹ ਜ਼ਰੂਰ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਵੱਲ। ਆਪਣੇ ਬੱਚਿਆਂ ਨੂੰ ਤੇ ਆਪ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ। ਤਕਰੀਬਨ ਤੁਸੀਂ ਮਹੀਨੇ ਵਿੱਚ ਇੱਕ ਜਾਂ ਦੋ ਦਿਨ ਜ਼ਰੂਰ ਗੁਰੂ ਵਾਸਤੇ ਕੱਢਿਆ ਕਰੋ। ਕਿਤੇ ਦਰਬਾਰ ਸਾਹਿਬ ਚਲ ਗਏ, ਜਿਹੜਾ ਵੀ ਤੁਹਾਡੇ ਕੋਲ ਸਥਾਨ ਆ ਗੁਰੂ ਸਾਹਿਬ ਦਾ। ਮਹਾਰਾਜ ਸੱਚੇ ਪਾਤਸ਼ਾਹ ਪੂਰੇ ਪੰਜਾਬ ਵਿੱਚ ਹੀ ਗੁਰੂ ਸਾਹਿਬ ਨੇ ਦੁਨੀਆ ਨੂੰ ਤਾਰਿਆ ਜਾ ਜਾ ਕੇ। ਤੇ ਤੁਸੀਂ ਜਿੱਥੇ ਵੀ ਤੁਹਾਡੇ ਲਾਗੇ ਕੋਈ ਇਤਿਹਾਸਕ ਸਥਾਨ ਆ, ਉੱਥੇ ਜ਼ਰੂਰ ਜਾ ਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਿਆ ਕਰੋ। ਆਪਾਂ ਬੱਚਿਆਂ ਨੂੰ ਜੇ ਛੋਟੇ ਹੁੰਦਿਆਂ ਨੂੰ ਗੁਰੂ ਸਾਹਿਬ ਦੇ ਨਾਲ ਜੋੜ ਲਵਾਂਗੇ ਤਾਂ ਵਧੀਆ। ਜਦੋਂ ਵੱਡੇ ਹੋ ਜਾਂਦੇ ਆ ਤੇ ਫਿਰ ਆਪਾਂ ਕਹਿੰਦੇ ਚਲੋ ਪੁੱਤਰੋ ਗੁਰਦੁਆਰਾ ਸਾਹਿਬ, ਫਿਰ ਨਿਆਣੇ ਜਾਂਦੇ ਨਹੀਂ ਹੈਗੇ। ਇਸ ਕਰਕੇ ਛੋਟੇ ਹੁੰਦਿਆਂ ਨੂੰ ਹੀ ਗੁਰੂ ਦੇ ਨਾਲ ਜੋੜਨਾ ਚਾਹੀਦਾ, ਫਿਰ ਬੱਚੇ ਮਾੜੀ ਸੰਗਤ ਵਿੱਚ ਨਹੀਂ ਜਾਂਦੇ, ਚੰਗੀ ਸੰਗਤ ਵਿੱਚ ਜੁੜੇ ਰਹਿੰਦੇ ਆ। ਹਨਾ ਜੀ?
ਬਿਲਕੁਲ, ਬਿਲਕੁਲ, ਬਿਲਕੁਲ।
ਬੱਚਿਆਂ ਨੂੰ ਜ਼ਰੂਰ ਆਪਣਿਆਂ ਨੂੰ ਗੁਰੂ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ।
ਜੇ ਅਸੀਂ ਗੁਰੂ ਸਾਹਿਬ ਵਾਸਤੇ ਟਾਈਮ ਕੱਢਾਂਗੇ ਨਾ, ਤਾਂ ਗੁਰੂ ਵੀ ਸਾਡੇ ਵਾਸਤੇ ਫਿਰ ਟਾਈਮ ਕੱਢੂਗੇ।
ਬਿਲਕੁਲ ਜੀ।
ਔਖੀ ਘੜੀ ਤੋਂ ਸਾਨੂੰ ਬਚਾਊਗੇ। ਤੁਸੀਂ ਸੁਣਿਆ ਹੋਣਾ ਕਿਸ ਟਾਈਮ ਪਰਿਵਾਰ ਦੇ ਚਾਰ ਪੰਜ ਜੀ ਗੱਡੀ 'ਚ ਹੁੰਦੇ ਆ, ਸਾਧ ਸੰਗਤ ਜੀ, ਗੱਡੀ ਪੂਰੀ ਟੁੱਟ ਜਾਂਦੀ, ਐਕਸੀਡੈਂਟ ਹੋ ਜਾਂਦਾ ਆ। ਉਹ ਕਹਿੰਦੇ ਕਮਾਲ ਹੋ ਗਈ ਆ, ਪੰਜੇ ਜੀ ਬਚ ਗਏ।
ਬਿਲਕੁਲ।
ਉੱਦਾਂ ਨਹੀਂ ਬਚ ਗਏ
ਕੋਈ ਚੰਗਾ ਬੀਜਿਆ ਕਰਮ ਹੀ ਮੂਹਰੇ ਆ ਜਾਂਦਾ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਨਿਤਨੇਮ ਕਰਦੇ ਆ, ਪਾਠ ਪੂਜਾ ਕਰਦੇ ਆ, ਆਪਣੇ ਗੁਰੂ ਪੀਰ ਨੂੰ ਧਿਆਨੇ ਆ, ਉਹ ਕਰਮ ਮੂਹਰੇ ਆ ਜਾਂਦਾ ਆ ਚੰਗਾ ਬੀਜਿਆ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਦੁੱਖ ਦੀ ਘੜੀ ਚੋਂ ਬੰਦੇ ਨੂੰ ਕੱਢ ਲੈਂਦੇ ਆ ਜੇ ਇਸ ਗੁਰੂ ਵਾਸਤੇ ਸਮਾਂ ਕੱਢਿਆ ਹੋਵੇ। ਹਾਂ, ਕੰਮਾਂ ਕਾਰਾਂ ਵਾਸਤੇ ਤਾਂ, ਪੁੱਤਰਾਂ ਧੀਆਂ ਵਾਸਤੇ ਤਾਂ ਸਾਰੇ ਸਮਾਂ ਕੱਢਦੇ ਹੀ ਆ। ਆਪਾਂ ਸਾਰੇ ਹੀ ਹਰ ਰੋਜ਼ ਹੀ ਆਪਣੇ ਪੁੱਤਰਾਂ ਧੀਆਂ ਵਾਸਤੇ, ਕੰਮਾਂ ਕਾਰਾਂ ਵਾਸਤੇ ਸਮਾਂ ਕੱਢਦੇ ਆ, ਪਰ ਗੁਰੂ ਵਾਸਤੇ ਜ਼ਰੂਰ ਕੁਝ ਨਾ ਕੁਝ ਸਮਾਂ ਸਾਨੂੰ ਸਾਰਿਆਂ ਨੂੰ ਕੱਢਣਾ ਚਾਹੀਦਾ। ਤੇ ਆਓ ਆਪਾਂ ਵੀ ਅੱਜ ਚੱਲਦੇ ਆਂ, ਨਾਲ ਨਾਲ ਤੁਸੀਂ ਵੀ ਵੀਡੀਓ ਵਿੱਚ ਦਰਸ਼ਨ ਕਰੀ ਜਾਓ। gurdwara ਕਟਾਣਾ ਸਾਹਿਬ ਆਪਾਂ ਪਹੁੰਚਣ ਵਾਲੇ ਆਂ। ਚਲੋ ਚੱਲਦੇ ਆਂ ਜੀ। ਦੇਖੋ ਜੀ ਮੌਂਕੀ।
ਮੌਂਕੀ।
ਮੌਂਕੀ, ਮੌਂਕੀ ਭਾਜੀ ਆ ਗਿਆ।
ਇੱਧਰ ਮੌਂਕੀ ਬਹੁਤ ਵਾ। ਨਹਿਰ ਦੇ ਨਾਲ।
ਬਾਂਦਰ ਬਹੁਤ ਆ। ਬਾਂਦਰ ਕਹਿਣਾ ਥੋੜਾ ਜਿਹਾ ਹੋਰ ਤਰ੍ਹਾਂ ਲੱਗਦਾ, ਮੌਂਕੀ ਵਧੀਆ ਨਾ।
ਮੌਂਕੀ ਠੀਕ ਆ।
ਦੇਖੋ ਜੀ ਮੌਂਕੀ।
ਮੌਂਕੀ।
ਮੌਂਕੀ, ਮੌਂਕੀ ਭਾਜੀ ਆ ਗਿਆ।
ਇੱਧਰ ਮੌਂਕੀ ਬਹੁਤ ਵਾ। ਨਹਿਰ ਦੇ ਨਾਲ।
ਬਾਂਦਰ ਬਹੁਤ ਆ। ਬਾਂਦਰ ਕਹਿਣਾ ਥੋੜਾ ਜਿਹਾ ਹੋਰ ਤਰ੍ਹਾਂ ਲੱਗਦਾ, ਮੌਂਕੀ ਵਧੀਆ ਨਾ।
ਮੌਂਕੀ ਠੀਕ ਆ।
ਲਓ ਜੀ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ gurdwara ਸ਼੍ਰੀ ਕਟਾਣਾ ਸਾਹਿਬ ਤੇ ਹੁਣ ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ। ਦੇਖੋ ਕਿੰਨਾ ਸੋਹਣਾ ਵਿਊ ਆ। ਇੱਧਰ gurdwara ਸਾਹਿਬ ਆ ਤੇ ਇੱਧਰ ਹੈਗਾ ਆ ਪਿੱਪਲ ਲਾਏ ਹੋਏ ਆ ਜੀ, ਬਹੁਤ ਵਧੀਆ।
ਬੋਹੜ ਵੀ ਆ।
ਬੋਹੜ ਵੀ ਆ, ਬੋਹੜ ਵੀ ਆ।
ਪਿੱਪਲ ਦੇ ਵਿੱਚ
ਬੋਹੜ ਤਾਂ ਅੱਜ ਕੱਲ੍ਹ ਵੇਖਣ ਵਾਸਤੇ ਨਹੀਂ ਮਿਲਦੇ।
ਸਹੀ ਗੱਲ।
ਤੇ ਜਿਨ੍ਹਾਂ ਪਿੰਡਾਂ ਵਿੱਚ ਹੈਗੇ ਆ, ਵੱਢਣੇ ਨਹੀਂ ਚਾਹੀਦੇ, ਸੰਭਾਲ ਕੇ ਰੱਖਣੇ ਚਾਹੀਦੇ ਆ।
ਸੰਭਾਲ ਕੇ ਰੱਖਣੇ ਚਾਹੀਦੇ।
ਇੱਕ ਬੋਹੜ ਹੀ ਆ ਜਿਹੜਾ ਕਹਿੰਦੇ ਦਿਨੇ ਵੀ ਆਕਸੀਜਨ ਦਿੰਦਾ ਤੇ ਰਾਤ ਨੂੰ ਵੀ ਆਕਸੀਜਨ ਦਿੰਦਾ ਹੈ। ਤੇ ਆਓ gurdwara ਸਾਹਿਬ ਦੇ ਆਪਾਂ ਦਰਸ਼ਨ ਕਰਨ ਵਾਸਤੇ ਚੱਲਦੇ ਹਾਂ।
ਇਹ ਸਾਹਮਣੇ ਮੇਨ ਐਂਟਰੀ ਤੁਸੀਂ ਦੇਖ ਰਹੇ ਹੋ, ਦੇਖੋ ਕਿੰਨੀ ਸੋਹਣੀ ਬਣਾਈ ਹੋਈ ਆ। ਤੇ ਇੱਥੋਂ ਅਸੀਂ ਐਂਟਰ ਕਰਾਂਗੇ, ਫਿਰ ਅਸੀਂ ਅੰਦਰ ਜਾ ਕੇ ਪਹਿਲਾਂ ਤਾਂ ਅਸੀਂ ਆਪਣੇ ਹੱਥ ਸਾਫ਼ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਚਰਨ ਪਵਿੱਤਰ। ਚਰਨ ਪਵਿੱਤਰ ਕਰਨ ਤੋਂ ਬਾਅਦ ਅਸੀਂ ਚਾਲੇ ਪਾਏ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਦੇਗ, ਤੇ ਸੋ ਇਸ ਕਰਕੇ ਪਿਤਾ ਜੀ ਹੋਣਾਂ ਨੂੰ ਦੇਗ ਲੈਣ ਵਾਸਤੇ ਭੇਜਿਆ। ਤੇ ਤੁਹਾਡੀ ਜਿੰਨੀ ਵੀ ਭਾਵਨਾ ਜਾਂ ਸ਼ਰਧਾ ਜਾਂ ਹਿੰਮਤ ਆ ਤੁਹਾਡੀ, ਤੁਸੀਂ ਉਨੀ ਦੇਗ ਜ਼ਰੂਰ ਕਰਵਾਓ, ਕਿਉਂਕਿ ਇਸ ਸਥਾਨ ਦਾ ਇਤਿਹਾਸ ਹੀ ਕੁਛ ਇਹੋ ਜਿਹਾ ਆ ਕਿ ਜਿਹੜਾ ਵੀ ਦੇਗ ਕਰਵਾ ਕੇ ਅਰਦਾਸ ਕਰਵਾਉਂਦਾ, ਉਸਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਤੇ ਉਹ ਵੀ ਅਸੀਂ ਤੁਹਾਨੂੰ ਇਸ ਬਲੌਗ ਦੇ ਵਿੱਚ ਦੱਸਾਂਗੇ। ਤੇ ਇਸ ਲਈ ਪਹਿਲਾਂ ਤਾਂ ਪਿਤਾ ਜੀ ਵੀ ਗਏ ਹਲੇ ਦੇਗ ਲੈਣ ਵਾਸਤੇ। ਤੇ ਦੇਗ ਲੈ ਕੇ ਪਿਤਾ ਜੀ ਹੁਣੀ ਆ ਗਏ ਤੇ ਹੁਣ ਅਸੀਂ ਜਾਵਾਂਗੇ ਦਰਬਾਰ ਸਾਹਿਬ, ਦਰਸ਼ਨ ਕਰਾਂਗੇ। ਪ੍ਰਭਨੂਰ ਸਾਡਾ ਹੱਥ ਛੁਡਾ ਕੇ ਭੱਜ ਗਈ ਸੀਗੀ ਤੇ ਇਕੱਲੀ ਦੌੜ ਜਾਂਦੀ ਆ ਇਹ। ਤੇ ਚਲੋ, ਇਸ gurdwara ਸਾਹਿਬ ਦਾ ਇਤਿਹਾਸ ਇਹ ਹੈ ਜੀ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ 52 ਰਾਜਿਆਂ ਨੂੰ ਰਿਹਾਅ ਕਰਵਾ ਕੇ ਚੰਦੂ ਦੀ ਨੱਕ 'ਚ ਨਕੇਲ ਪਾ ਕੇ ਜਦੋਂ ਇਸ ਸਥਾਨ 'ਤੇ ਪੁੱਜੇ ਸੀ ਤਾਂ ਉਹਨਾਂ ਦੇ ਨਾਲ 7 ਤੋਪਾਂ ਸਨ ਅਤੇ 1100 ਘੋੜਸਵਾਰ। ਤੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਇਸ ਬੇਰੀ ਦੇ ਰੁੱਖ ਦੇ ਹੇਠ ਬੰਨ੍ਹਿਆ ਸੀਗਾ। ਤੁਹਾਨੂੰ ਉਸ ਬੇਰੀ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਇਸ ਕਰਕੇ ਇਸ ਗੁਰੂ ਸਾਹਿਬ ਜੀ ਨੇ ਇੱਥੇ ਵਿਸ਼ਰਾਮ ਕੀਤਾ ਸੀਗਾ ਤੇ ਇਸ gurdwara ਸਾਹਿਬ ਦਾ ਨਾਮ ਦਮਦਮਾ ਸਾਹਿਬ ਰੱਖਿਆ ਗਿਆ ਸੀ। ਤੇ ਫਿਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਇਸ ਸਥਾਨ 'ਤੇ ਆਏ ਸਨ ਤੇ ਉਹਨਾਂ ਨੇ ਵੀ ਆਪਣੇ ਪਵਿੱਤਰ ਚਰਨ ਇਸ ਸਥਾਨ 'ਤੇ ਪਾਏ। ਗੁਰੂ ਗੋਬਿੰਦ ਸਿੰਘ ਜੀ ਜਦੋਂ ਉੱਚ ਦਾ ਪੀਰ ਬਣ ਕੇ ਇਸ ਸਥਾਨ 'ਤੇ ਪੁੱਜੇ ਸੀ ਅਤੇ ਸੰਗਤ ਨੂੰ ਆਪਣੇ ਪਵਿੱਤਰ ਹੱਥਾਂ ਦੇ ਨਾਲ ਦੇਗ ਵਰਤਾਈ ਸੀ, ਤੇ ਜਿਸ ਕਰਕੇ ਗੁਰੂ ਜੀ ਨੇ ਵਰ ਦਿੱਤਾ ਸੀਗਾ ਕਿ ਜਿਹੜਾ ਵੀ ਇਸ ਸਥਾਨ 'ਤੇ ਦੇਗ ਲੈ ਕੇ ਅਰਦਾਸ ਕਰੇਗਾ ਤਾਂ ਉਸਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਸੋ ਅੱਜ ਵੀ ਇੱਥੇ ਜਿੰਨੇ ਵੀ ਲੋਕ ਦੇਗ ਲੈ ਕੇ ਅਰਦਾਸ ਕਰਦੇ ਨੇ, ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਤੇ ਇੱਕ ਇਤਿਹਾਸ ਵਿੱਚ ਇਹ ਵੀ ਦੱਸਿਆ ਗਿਆ, ਘਟਨਾ ਇਹ ਵੀ ਵਾਪਰੀ ਸੀ ਇਸ ਸਥਾਨ 'ਤੇ ਕਿ ਉਸ ਗੁਰੂ ਸਾਹਿਬ ਦੇ ਸਮੇਂ ਇਸ ਨਹਿਰ ਦਾ, ਇੱਥੇ ਨਹਿਰ ਵਗਦੀ gurdwara ਸਾਹਿਬ ਦੇ ਸਾਹਮਣੇ, ਹੈ ਨਾ, ਅਤੇ ਉਹ ਨਹਿਰ ਦਾ ਸਰਵੇ ਹੋਇਆ ਸੀਗਾ ਅਤੇ ਨਹਿਰ ਨੂੰ gurdwara ਇਸ ਸਥਾਨ ਤੋਂ ਦੇ ਵਿੱਚੋਂ ਲੰਘਣ ਦੀ ਯੋਜਨਾ ਬਣਾਈ ਸੀਗੀ। ਉਦੋਂ ਜਿਹੜਾ ਅੰਗਰੇਜ਼ ਸੀਗਾ ਤਾਂ ਉਹਨੇ ਇਹ ਬੇਰੀ ਨੂੰ ਕੱਟ ਲਗਾਉਣ, ਮਤਲਬ ਕੱਟਣ ਲੱਗਾ ਸੀ ਉਹ ਅੰਗਰੇਜ਼। ਅਤੇ ਜਦੋਂ ਉਹਨੇ ਦੋ ਤਿੰਨ ਸੱਟਾਂ ਮਾਰੀਆਂ, ਕੱਟ ਲਾਏ ਦੋ ਤਿੰਨ, ਤਾਂ ਬੇਰੀ 'ਚੋਂ ਕਹਿੰਦੇ ਖੂਨ ਨਿਕਲਿਆ ਸੀ। ਇਹ ਸਾਹਮਣੇ ਤੁਸੀਂ ਬੇਰੀ ਦੇਖ ਰਹੇ ਹੋ ਜੀ, ਬੇਰੀ ਦੇ ਦਰਸ਼ਨ ਕਰ ਰਹੇ ਹੋ। ਅੱਜ ਵੀ ਹਰੀ ਭਰੀ ਬੇਰੀ ਹੈਗੀ ਆ ਜੀ। ਅਤੇ ਬੇਰੀ ਦੇ ਵਿੱਚੋਂ ਖੂਨ ਨਿਕਲਿਆ ਸੀਗਾ ਅਤੇ ਅੰਗਰੇਜ਼ ਉਸੇ ਸਮੇਂ ਅੰਨ੍ਹਾ ਹੋ ਗਿਆ ਸੀ। ਅਤੇ ਜਦੋਂ ਉਹ ਅੰਨ੍ਹਾ ਹੋ ਗਿਆ ਸੀਗਾ ਤਾਂ ਫਿਰ ਅੰਗਰੇਜ਼ ਨੇ 51 ਰੁਪਇਆਂ ਦੀ ਦੇਗ ਕਰਵਾ ਕੇ ਅਰਦਾਸ ਬੇਨਤੀ ਕੀਤੀ, ਭੁੱਲ ਬਖਸ਼ਾਈ ਸੀ, ਜਿਸ ਕਰਕੇ ਉਹ ਮੁੜ ਕੇ ਠੀਕ ਹੋ ਗਿਆ ਸੀ ਉਸੇ ਸਮੇਂ, ਹੈ ਨਾ। ਅਤੇ ਉਹਨੇ ਫਿਰ ਸਾਈਡ 'ਤੇ gurdwara ਸਾਹਿਬ ਵੀ ਬਣਾਇਆ ਹੋਇਆ ਵਾ, ਲੇਕਿਨ ਸੰਗਤ ਜਿਹੜੀ ਇੱਥੇ ਮੇਨ gurdwara ਸਾਹਿਬ ਹੀ ਜ਼ਿਆਦਾ ਆਉਂਦੀ ਹੈਗੀ ਆ ਅਤੇ ਉਹਦਾ ਸਾਈਡ 'ਤੇ gurdwara ਸਾਹਿਬ ਬਣਿਆ ਹੋਇਆ ਅੱਜ ਵੀ। ਦਰਬਾਰ ਸਾਹਿਬ ਅਤੇ ਬੇਰੀ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਅਸੀਂ ਇੱਧਰ ਆਏ ਜੀ ਸਰੋਵਰ ਵੱਲ। ਸਰੋਵਰ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ ਅਤੇ ਤੁਸੀਂ ਦਰਸ਼ਨ ਕਰ ਰਹੇ ਹੋ। ਸੰਗਤ ਜੀ, ਸਾਨੂੰ ਆਪਣੇ ਬੱਚਿਆਂ ਨੂੰ ਲੈ ਕੇ ਇਹੋ ਜਿਹੇ ਇਤਿਹਾਸਿਕ ਸਥਾਨਾਂ ਦੇ ਜ਼ਰੂਰ ਦਰਸ਼ਨ ਕਰਵਾਉਣੇ ਚਾਹੀਦੇ ਹਨ ਅਤੇ ਗੁਰੂ ਸਾਹਿਬ ਵੀ ਸਾਡੇ 'ਤੇ ਬਖਸ਼ਿਸ਼ਾਂ ਕਰਦੇ ਹਨ। ਅਤੇ ਸੋ ਕਰਕੇ ਅੱਜ ਅਸੀਂ ਪਹੁੰਚੇ ਸੀ ਇਸ gurdwara ਸਾਹਿਬ, ਤੁਹਾਨੂੰ ਵੀ ਦਰਸ਼ਨ ਕਰਵਾਏ। ਜੇਕਰ ਤੁਸੀਂ ਪਹਿਲਾਂ ਇਸ gurdwara ਸਾਹਿਬ ਦੇ ਦਰਸ਼ਨ ਕੀਤੇ ਹਨ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਬਾਕੀ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਜਿਨ੍ਹਾਂ ਸੰਗਤਾਂ ਨੇ ਇਸ gurdwara ਸਾਹਿਬ ਦੇ ਦਰਸ਼ਨ ਨਹੀਂ ਕੀਤੇ ਉਹ ਵੀ ਕਰ ਸਕਣ। ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ ਗੁਰੂ ਸਾਹਿਬ ਦੀਆਂ ਤੋਪਾਂ, ਜਿਹੜੀਆਂ 7 ਤੋਪਾਂ ਗੁਰੂ ਸਾਹਿਬ ਇਸ ਸਥਾਨ 'ਤੇ ਲੈ ਕੇ ਪੁੱਜੇ ਸਨ। ਇਹ ਉਹ ਤੋਪਾਂ ਹਨ ਜੀ ਅਤੇ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹਦੇ ਪਿੱਛੇ ਹੈਗੀ ਹੈ ਬੇਰੀ, ਉਹਦੇ ਤੁਸੀਂ ਦਰਸ਼ਨ ਪਹਿਲਾਂ ਕਰ ਚੁੱਕੇ ਹੋ। ਅਤੇ gurdwara ਬਹੁਤ ਹੀ ਸੋਹਣਾ ਬਣਿਆ ਹੋਇਆ, ਜ਼ਰੂਰ ਆਓ ਇੱਥੇ ਦਰਸ਼ਨ ਕਰੋ ਅਤੇ ਆਪਣੇ ਪਰਿਵਾਰਾਂ ਸਮੇਤ ਇੱਕ ਮਹੀਨੇ 'ਚ ਜਾਂ ਹਫ਼ਤੇ 'ਚ ਜਿੱਦਾਂ ਵੀ ਤੁਹਾਡੇ ਕੋਲ ਸਮਾਂ ਹੈਗਾ, ਤੁਸੀਂ ਜ਼ਰੂਰ ਗੁਰੂ ਦੇ ਲਈ ਸਮਾਂ ਕੱਢਿਆ ਕਰੋ, ਦਰਸ਼ਨ ਜ਼ਰੂਰ ਕਰਿਆ ਕਰੋ ਆਪਣੇ ਬੱਚਿਆਂ ਨੂੰ ਲੈ ਕੇ। ਅਤੇ ਇਹ ਸੀ ਸਾਡਾ ਅੱਜ ਦਾ ਵਲੋਗ।
ਕੀ ਲੈਣਾ ਪੁੱਤ? ਕੀ ਲੈਣਾ? ਚਲ।
ਵਲੋਗ ਤੁਹਾਨੂੰ ਕਿਵੇਂ ਲੱਗਿਆ ਸਾਡਾ ਵਲੋਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਥੇ ਹੀ ਇਸ ਵਲੋਗ ਦੀ ਸਮਾਪਤੀ ਹੈ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ।